ਅਮਰਸਰ ਉੱਤਰੇ ਭਾਰਤ ਦੇ ਪ੍ਰਸਿੱਧ ਤਾਮਸ਼ੀਰੀ ਦੁਰਗਾ ਨਾ ਤੀਰਥ ਵਿੱਚ ਅੱਜ ਹੋਲੀ ਦੇ ਤਿਹਾੜੀ ਦਾ ਇੱਕ ਲੋਕਿਕ ਨਜ਼ਾਰਾ ਠਾਕੁਰ ਜੀ ਦੇ ਸੰਗ ਸਰਦੌਣਾਂ ਦਾ ਫੁੱਲ ਹੀ ਮਨਾਉਣ ਨੂੰ ਲੈ ਕੇ ਦੇਖਣ ਨੂੰ ਮਿਲਿਆ ਜਿੱਥੇ ਲੋਕਾਂ ਵੱਲੋਂ ਭਗਵਾਨ ਲక్ష్ਮੀ ਨਾਰਾਇਣ ਜੀ ਦੇ ਮੰਤਰਤ ਸ਼੍ਰੀ ਭਗਵਾਨ ਸ਼੍ਰੀ ਗਿਰਜਾ ਰਾਜ ਦੇ ਨਾਲ ਨਾਲ ਲੋਕਾਂ ਨੇ ਇੱਕ ਦਜੇ ਦੂਜੇ ਦੇ ਉੱਪਰ ਸੁੱਕੇ ਰੰਗਾਂ ਤੇ ਫੁੱਲਾਂ ਦੇ ਨਾਲ ਹੋਲੀ ਖੇਡੀ ਗਈ ਇਸ ਮੌਕੇ ਸਰਦਵਾਲਾਂ ਵੱਲੋਂ ਹੋਲੀ ਦੇ ਤਿਹਾੜੀ ਦਾ ਪੂਰਾ ਆਨੰਦ ਮਨਾਇਆ ਗਿਆ ਇਸ ਮੌਕੇ ਦੁਰਗਾਨਾ ਮੰਦਿਰ ਦੇ ਪੁਜਾਰੀ ਨੇ ਗੱਲਬਾਤ ਕਰਦੇ ਹੋਏ ਕਿਹਾ ਕਿ ਸੰਸਾਰ ਭਰ ਦੇ ਲੋਕਾਂ ਨੂੰ ਦੁਰਗਾਨਾ ਤੀਰਥ ਵੱਲੋਂ ਇਸ ਪਾਵਨ ਤਿਹਾੜੀ ਦੀ ਵਧਾਈ ਦਿੰਦੇ ਹੋਏ ਦਿੰਦੇ ਹਨ ਉਹਨਾਂ ਕਹਿੰਦੇ ਕਿ ਹੋਲੀ ਦਾ ਤਿਹਾੜ ਪਿਆਰ ਤੇ ਪ੍ਰਤੀਕ ਤਿਹਾੜ ਹੈ ਇਸ ਰੰਗ ਆਪਸੀ ਭਾਈਚਾਰੇ ਸਾਜ ਦੇ ਸੰਦੇਸ਼ ਦਿੰਦੇ ਹਨ ਉਹਨਾਂ ਕਹਿੰਦੇ ਕਿ ਹੋਲੀ ਦਾ ਤਿਹਾੜ ਸਾਡੇ ਦੇਸ਼ ਵਿੱਚ ਧਾਰਮਿਕ ਪ੍ਰਵਾਨਿਕ ਅਤੇ ਜੈਵਿਕ ਵਿਗਿਆਕਣ ਮਹੱਤਤਾ ਰੱਖਦਾ ਹੈ ਉਹਨਾਂ ਕਹਿੰਦੇ ਕਿ ਫੁੱਲਾਂ ਦੇ ਰੰਗ ਸਾਡੀ ਸ਼ਰੀਰ ਦੀ ਚਮੜੀ ਦੇ ਲਈ ਵੀ ਠੀਕ ਹਨ ਉਹਨਾਂ ਕਹੇ ਕਿ ਸਰਦਾਂ ਬਰ ਵਿੱਚ ਠਾਕੁਰ ਜੀ ਦੇ ਨਾਲ ਹੋਲੀ ਖੇਡਣ ਲਈ ਜਾਂਦੇ ਸਨ ਅਤੇ ਉੱਥੇ ਹੀ ਅਮਰਸਰ ਦੇ ਵਿੱਚ ਵੀ ਬਰਿੰਦਾਵਨ ਵਰਗੇ ਨਜ਼ਾਰਾ ਤੁਰ ਗਿਆ ਨ ਤਿਸ਼ਤ ਵਿੱਚ ਵੇਖਣ ਨੂੰ ਮਿਲਿਆ ਜਿੱਥੇ ਸਰਦਾਂ ਉਹਨਾਂ ਆਪਣੇ ਠਾਕੁਰ ਜੀ ਦੇ ਨਾਲ ਹੋਲੀ ਖੇਡਦੇ ਪਏ ਹਨ ਉਹਨਾਂ ਕਹੇ ਕਿ ਹੋਲੀ ਦੇ ਤਿਹਾਉਰ ਤੇ ਅੱਜ ਦਿਨ ਲੋਕ ਆਪਣਾ ਵੈਰ ਵਿਰੋਧ ਭੁਲਾ ਕੇ ਪਿਆਰ ਤੇ ਭਾਈਚਾਰਕ ਸਾਹ ਦੇ ਨਾਲ ਇਸ ਹੋਲੀ ਦੇ ਤਿਹਾਉਰ ਨੂੰ ਮਨਾਉਂਦੇ ਹਨ ਉਹਨਾਂ ਕਹੇ ਕਿ ਭਗਵਾਨ ਦੇ ਦਵਾਰ ਤੇ ਕੋਈ ਵੀ ਜਾਤ ਪਾਤ ਦਾ ਕੋਈ ਵੀ ਭੇਦ ਭਾਵ ਨਹੀਂ ਹੈ ਸਭ ਲੋਕ ਜਾਤ ਪਾਤ ਭੁਲਾ ਕੇ ਇੱਕ ਦੂਜੇ ਨਾਲ ਹੋਲੀ ਖੇਡਦੇ ਹਨ ਦੁਰਗਿਆਨਾ ਕਮੇਟੀ ਦੇ ਵਿੱਚ ਦੇਸ਼ਾਂ ਵਿਦੇਸ਼ਾਂ ਤੋਂ ਸਰਦਾਲੂ ਜਿਨ੍ਹਾਂ ਵੱਲੋਂ ਅੱਜ ਗੁਰਦੁਆਰਾ ਦੁਰਗਿਆਨਾ ਤੀਰਤ ਦੇ ਵਿੱਚ ਠਾਕੁਰ ਜੀ ਦੀ ਸ਼ੋਭਾ ਯਾਤਰਾ ਕੱਢੀ ਗਈ ਇਸ ਮੌਕੇ ਆਏ ਹੋਏ ਸਰਦਵਾਲੋ ਨੇ ਠਾਕੁਰ ਜੀ ਦੇ ਸੰਗ ਹੋਲੀ ਵੀ ਖੇਡੀ ਤੇ ਸਰਦੋਲੇ ਨੇ ਕਿਹਾ ਕਿ ਲੋਕ ਹੋਲੀ ਮਨਾਉਣ ਵਾਸਤੇ ਲੋਕ ਵਿੱਚ ਪਹੁੰਚੇ ਪਾਣੀ ਤੇ ਗਿੱਲੇ ਰੰਗਾਂ ਦੇ ਨਾਲ ਹੋਲੀ ਖੇਡਦੇ ਹਨ ਜਿਹੜੇ ਰੰਗ ਸਰੀਰ ਦੀ ਚਮੜੀ ਨੂੰ ਖਰਾਬ ਕਰਦੇ ਹਨ ਪਰ ਇੱਥੇ ਆ ਕੇ ਠਾਕੁਰ ਜੀ ਦੇ ਨਾਲ ਸੁੱਕੇ ਰੰਗਾਂ ਦੇ ਨਾਲ ਜੋ ਹੋਲੀ ਖੇਡਣ ਦਾ ਮਜ਼ਾ ਆਇਆ ਉਹ ਕਿਤੇ ਵੀ ਨਹੀਂ ਆਉਂਦਾ ਉਹਨਾਂ ਕਹਿ ਕੇ ਅਸੀਂ ਵਰਿੰਦਾਵਨ ਦੇ ਨਹੀਂ ਜਾ ਸਕਦੇ ਪਰ ਵਰਿੰਦਾਵਨ ਵਰਗਾ ਨਜ਼ਾਰਾ ਸਾਨੂੰ ਇੱਥੇ ਵੇਖਣ ਨੂੰ ਮਿਲਿਆ ਠਾਕੁਰ ਜੀ ਦੀ ਸ਼ੋਭਾ ਯਾਤਰਾ ਵਿੱਚ ਸ਼ਾਮਲ ਹੋ ਕੇ ਅਸੀਂ ਅੱਜ ਠਾਕੁਰ ਜੀ ਦੇ ਨਾਲ ਹੋਲੀ ਖੇਡ ਰਹੇ ਹਾਂ ਇੱਕ ਦੂਜੇ ਤੇ ਰੰਗ ਲਗਾ ਕੇ ਪਿਆਰ ਦਾ ਪ੍ਰਤੀਕ ਹੋਲੀ ਦਾ ਤਿਹਾਰ ਮਨਾ ਰਹੇ ਆ ਜੇ ਜੋ ਗੋਲੇ ਪਾਉਣਗੇ ਪੁਲਿਸ ਕਾਰਵਾਈ ਉਸ ਸਮਾਂ ਮੰਦ ਕਰੇ किस तरह की होली मनाई जा रही है आज पूरी वृंदावन में जैसे होली मनाई जा रही है हमें वृंदावन में नहीं बल्कि यहाँ पे भी हमें वृंदावन वाला ही सीन पूरा इस्कॉन वालों ने आके होली मनाई गई है बहुत ही अच्छा लग रहा है जो गंदी होली मनाते हैं उनको क्या कहना चाहिए गंदी होली मनाने का कोई फ़ायदा नहीं है यहाँ आओ यहाँ फूल की होली रंगों की होली बहुत ही अच्छे राधा कृष्ण के पास होली मनाई जा रही है आप किसके साथ आई मैं अपनी फैमिली के साथ आई हूँ ਬਹੁਤ ਅੱਛਾ ਹੋਲੀ ਨਾਮ ਇਹ ਕਿੱਥੇ ਪਹੁੰਚੇ ਜੀ ਮੇਰਾ ਨਾਮ ਸਨੀ ਹੈ ਮੈਂ ਅੰਮਰਸਰਦਾ ਹੀ ਨਿਵਾਸੀ ਹਾਂ ਮੈਂ ਆਪਾਂ ਦੁਰਗਿਆਣਾ ਤੀਰਥ ਆਏ ਹੋਏ ਆ ਇੱਥੋਂ ਦੀ ਹੋਲੀ ਦੇ ਬਾਰੇ ਤੁਸੀਂ ਸਭ ਨੇ ਸੁਣਿਆ ਹੋਵੇਗਾ ਬਹੁਤ ਹੀ ਸ਼ਾਨਦਾਰ ਹੋਲੀ ਮਨਾਈ ਜਾਂਦੀ ਹੈ ਇਸ ਉਪਲੱਬਖ ਦੇ ਵਿੱਚ ਆਪਾਂ ਸਾਰੇ ਇੱਥੇ ਇਕੱਠੇ ਹੋਏ ਸੀ ਤੁਹਾਡੇ ਦੁਆਰਾ ਕਿਸ ਤਰ੍ਹਾਂ ਦੀ ਹੋਲੀ ਮਨਾਈ ਜਾ ਰਹੀ ਹੈ ਦੇਖੋ ਇੱਕ ਤਾਂ ਮੈਂ ਸੰਕੇਤ ਸਭ ਨੂੰ ਦਿੰਦਾ ਜਾਵਾਂਗਾ ਸੰਦੇਸ਼ ਦਵਾਂਗਾ ਸਾਰਿਆਂ ਨੂੰ ਮੈਂ ਕੁਝ ਹੈਗੇ ਜਿਹੜੇ ਬਹੁਤ ਬੁਰੀ ਤਰੀਕੇ ਨਾਲ ਹੋਲੀ ਖੇਡਦੇ ਨੇ ਪੱਕੇ ਰੰਗ ਨਾਲ ਹੋਲੀ ਖੇਡਦੇ ਨੇ ਸਪਰੇਅ ਦੇ ਨਾਲ ਖੇਡਦੇ ਨੇ ਜਾਂ ਫਿਰ ਗਲਤ ਤਰੀਕੇ ਨਾਲ ਗੰਦੇਮੰਦੇ ਰੰਗ ਯੂਜ਼ ਕਰਦੇ ਨੇ ਤੁਸੀਂ ਮੰਦਰ ਦੇ ਵਿੱਚ ਆਓ ਜਾਂ ਆਪਣੇ ਘਰਦਿਆਂ ਦੇ ਨਾਲ ਜੁੜੋ ਸਾਫ਼ ਸੁਥਰੇ ਰੰਗ ਲਗਾਓ ਇੱਕ ਪੈਕਟਾਂ ਦੇ ਵਿੱਚ ਰੰਗ ਮਿਲਦੇ ਨੇ ਸਾਫ਼ ਸੁਥਰੇ ਇੱਕ ਹਾਈਜਨਿਕ ਰੰਗ ਹੁੰਦੇ ਨੇ ਇੱਕ ਦੋ ਜਿਨਾ ਲਗਾਓ ਤੇ ਖੁਸ਼ੀਆਂ ਨਾ ਮਨਾਓ ਸਭ ਤੋਂ ਵਧੀਆ ਤਿਹਾੜਾ ਹੀ ਹੁੰਦਾ ਜੀ ਆਪਾਂ 5 ਤੋਂ 6 ਸਾਲ ਹੋ ਗਏ ਹਨ ਲਗਾਤਾਰ ਆਂਦੇ ਹੋ ਇਹਨੂੰ ਤੇ ਇਥੋਂ ਦਾ ਉਤਸਾਹ ਦੇਖਣ ਵਾਲਾ ਹੁੰਦਾ ਹਮੇਸ਼ਾ ਲੋਕ ਅੱਜ ਬਾਹਰੋਂ ਵੀ ਇੱਥੇ ਆ ਰਹੇ ਨੇ ਜੀ ਮੈਂ ਜੇ ਸਾਚ ਕਮਾਂ ਤੇ ਲਾਸਟ ਇਅਰ ਦੇ ਟਾਈਮ ਤੇ ਮੇਰੇ ਖੁਦ ਦੇ ਕਜ਼ਨ ਆਈ ਸੀ ਜਿਹੜੇ ਬਾਹਰੋਂ ਹੀ ਆਏ ਸੀ ਉਹ ਵੀ ਇੱਥੇ ਅੱਗੇ ਹੋਲੀ ਮਨਾਉਣ ਆਈ ਸੀ ਈਵਨ ਤੁਸੀਂ ਹਾਲੇ ਵੀ ਲੋਕਾਂ ਤੋਂ ਇੱਥੇ ਜੇ ਪੁੱਛੋਗੇ ਨਾ ਕੱਟੋ ਘੱਟ ਵੀ 40% ਲੋਕ ਇਥੋਂ ਬਾਹਰੋਂ ਹੀ ਆਉਣਗੇ ਜਿਨ੍ਹਾਂ ਨੂੰ ਦੁਰਗਿਆਣਾ ਤੀਰਥ ਦੇ ਬਾਹਰ ਹੋਲੀ ਬਾਰੇ ਪਤਾ ਹੈ ਉਹ ਸਾਰੇ ਇੱਥੇ ਹੋਲੀ ਮਨਾਉਂਦੇ ਜਾਂਦੇ ਨੇ ਮੈਂ ਆਪਣੇ ਕਜ਼ਨ ਬ੍ਰਦਰ ਦੇ ਨਾਲ ਪਹੁੰਚਿਆ ਮੈਂ ਤੇ ਮੇਰੇ ਨਾਲ ਕਜ਼ਨ ਨੇ ਕਿਹਾ ਨੇ ਤੇ ਮੇਰੀ ਇੱਕ ਬਹੁਤ ਹੀ ਸ਼ਾਨਦਾਰ ਮੇਰੀ ਭਤੀਜੀ ਹੈ ਜਿਸ ਨਾਲ ਮੈਂ ਆਇਆ ਮੈਂ ਇਹਨਾਂ ਦੀ ਇੱਥੇ ਪਹਿਲੀ ਹੋਲੀ ਹੈ ਇਹਨਾਂ ਦਾ ਬਹੁਤ ਮਨ ਸੀ ਕਿ ਕੋਈ ਆਪਾਂ ਹੋਲੀ ਦੇਖੀਏ ਮੈਂ ਇਹ ਨਾਲ ਆਇਆ ਸੰਦੀਕ ਵਾਲੇ ਕਿੱਥੇ ਪਹੁੰਚੇ ਅੱਜ ਹੋਲੀ ਮਨਾਉਣ ਲਈ ਅੱਜ ਸਰ ਅਸੀਂ ਬਗਿਆਨ ਮੰਦਰ ਅੰਮੇਸਰ ਪਹੁੰਚੇ ਵੈਸੇ ਲੋਕ ਨਹੀਂ ਆਏ ਜਿੰਨੇ ਆਏ ਲੇਕਿਨ ਅੱਜ ਖਾਸ ਹੋ ਗਈ ਦੋਸਤੋ ਵਾਦਾ ਕਰਕੇ ਆਏ ਆ ਅੱਜ ਤਾਂ ਮਿੰਨੀ ਮਿੰਦਾਪਨ ਬਣਿਆ ਆ ਬੋਲੀ ਕਿਸ ਤਰ੍ਹਾਂ ਮਣਾਈ ਜਾ ਰਹੀ ਕਈ ਗੰਦੀ ਹੋਲੀ ਮਨਾਉਂਦੇ ਨੇ ਨਹੀਂ ਨਹੀਂ ਇਹ ਤਾਂ ਬਹੁਤ ਸਾਫ ਸੁਥਰੀ ਹੋਲੀ ਸੁੱਕੇ ਰੰਗਾਂ ਨਾਲ ਬਣਾ ਰਹੇ ਸਾਰੇ ਬਰੇ ਅੱਜ ਰੰਗਾਂ ਦੀ ਹੋਲੀ ਹੈ ਸੁੱਕੇ ਰੰਗਾਂ ਨਾਲ ਬਣਾ ਰਹੇ ਕੋਈ ਗਿੱਲੀ ਹੋਲੀ ਤੇ ਪਾਣੀ ਨਹੀਂ ਬੜੀ ਵਧੀਆ ਹੋਲੀ ਬਣਾਈ ਜਾ ਰਹੀ ਆ ਜਿਹੜੇ ਲੋਕੀ ਗੰਦੀ ਹੋਲੀ ਖੇਡਦੇ ਨੇ ਉਹਨਾਂ ਨੂੰ ਕੀ ਕਹਣਾ ਚਾਹੀਦਾ ਉਹਨਾਂ ਨੂੰ ਸਾਡਾ ਸੰਦੇਸ਼ ਹੈ ਬਿਲਕੁਲ ਆਪਣ ਬਿਲਕੁਲ ਰਾਈਸ ਅਗੜੀ ਹੋਣਾ ਜਿਹਨੂੰ ਦੋ ਦੇ ਲੱਗੇ ਨਾ ਇਹਨਾਂ ਵੈਸੇ ਨਹੀਂ ਜੀ ਲੜੇ ਜਦੇ ਬਿਲਕੁਲ ਸਾਥ ਸਾਰੇ ਲੋਕ ਖੁਸ਼ ਰਹੋ ਤੁਸੀਂ ਇੱਥੇ ਕਿੰਨੇ ਸਾਲਾਂ ਤੋਂ ਆ ਰਹੇ ਹੋ ਬੋਲੀ ਖੇਡ ਹਾਂ ਅਰੇ ਅਸੀਂ ਸਭ ਤੋਂ ਥਰੇ ਪਰ ਅੱਜ ਪਹਿਲੀ ਵਾਰ ਆਏ ਹਾਂ ਬੋਲੀ ਖੇਡ ਤੁਹਾਨੂੰ ਜਿਆਣਾ ਮੈਨੂੰ ਤਾਂ ਉਤਸ਼ਾਹ ਕਿਦਾਂ ਦਾ ਦੇਖਣ ਨੂੰ ਮਿਲ ਰਿਹਾ ਜੀ ਬਹੁਤ ਵਧੀਆ ਜੀ ਇੱਥੇ ਬਾਹਰ ਫੋਰਨਰ ਵੀ ਆਏ ਨੇ ਅਮਸਰੀ ਨੇ ਆਏ ਨੇ ਸਾਰੇ ਇੰਡੀਆ ਦੇ ਲੋਕ ਵੱਖ-ਵੱਖ ਲੱਗ ਕੇ ਆਏ ਨੇ ਤੇ ਬਹੁਤ ਹੀ ਵਧੀਆ ਉਤਸ਼ਾਹ ਨਾਲ ਸਾਰੇ ਖੇਡ ਰਹੇ ਨੇ